ਬਰਾੜ ਸਾਹਿਬ, ਅ, ਤਿਆਰੀਆਂ ਦਾ ਜਾਇਜ਼ਾ ਲੈਣਾ, ਕਿੱਦਾਂ ਦੀ ਤਿਆਰੀ ਚੱਲ ਰਹੀ ਹੈ?
ਬਹੁਤ ਚੰਗੀ ਤਿਆਰੀ ਚੱਲ ਰਹੀ ਹੈ ਔਰ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਦੇਸ਼ ਦੇ ਲੋਕਪ੍ਰਿਯ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜ਼ੋਰਦਾਰ ਸਵਾਗਤ ਕੀਤਾ ਜਾਊਗਾ। ਲੋਕਾਂ ਦੇ ਵਿੱਚ ਉਤਸ਼ਾਹ ਹੈ ਉਹਨਾਂ ਨੂੰ ਸੁਣਨ ਦਾ, ਲੋਕਾਂ ਦੇ ਵਿੱਚ ਉਤਸ਼ਾਹ ਹੈ ਉਹਨਾਂ ਦਾ। ਜਿਸ ਤਰੀਕੇ ਨਾਲ ਪੂਰੇ ਦੇਸ਼ ਦਾ ਵਿਕਾਸ ਹੋਇਆ, ਪਟਿਆਲੇ ਦਾ ਔਰ ਪੰਜਾਬ ਦਾ ਵੀ ਇਹ ਤੋਂ ਵੀ ਵੱਧ ਕੇ ਵਿਕਾਸ ਹੋਵੇ, ਇਹ ਲੋਕਾਂ ਨੂੰ ਬੜੀ ਉਮੀਦ ਹੈ ਔਰ ਮੈਨੂੰ ਉਮੀਦ ਹੈ ਕਿ ਪ- ਪ੍ਰਧਾਨ ਮੰਤਰੀ ਜੀ ਇਹਨਾਂ ਸਾਰੀਆਂ ਉਮੀਦਾਂ ਤੇ ਪਹਿਲਾਂ ਵੀ ਖਰੇ ਉਤਰੇ ਆ ਤਾਂ ਅੱਗੇ ਵੀ ਖਰੇ ਉਤਰਨਗੇ।
ਕੀ ਕੁਝ ਸ਼ਡਿਊਲ ਰਹੇਗਾ? ਪਟਿਆਲਾ ਪਹਿਲਾਂ, ਉਸ ਤੋਂ ਬਾਅਦ ਸੈਕੰਡ, ਥਰਡ ਕਿੱਥੇ ਕਿੱਥੇ ਰੈਲੀ ਦਾ?
ਪਟਿਆਲਾ ਸ- ਇੱਥੇ ਡਾਇਰੈਕਟਲੀ ਆ ਰਹੇ, ਉਸ ਤੋਂ ਬਾਅਦ ਪੰਜਾਬ 'ਚ ਇੱਕੋ ਰੈਲੀ ਕੱਲ੍ਹ ਜਿਹੜੀ ਹੋਣ ਜਾ ਰਹੀ ਹੈ। ਉਸ ਤੋਂ ਇਲਾਵਾ ਪੰਜਾਬ 'ਚ ਉਦੋਂ ਅੱਗੇ ਪ੍ਰੋਗਰਾਮ ਹੈ, ਪਰ ਕੱਲ੍ਹ ਨਹੀਂ ਹੈ।
ਜੀ, ਕਿੰਨੇ ਕੁ ਕਾਰਜਕਰਤਾ ਬਰਾੜ ਸਾਹਿਬ ਇਕੱਠੇ ਹੋਣ ਦੀ ਅ, ਉਮੀਦ ਜਤਾਈ ਜਾ ਰਹੀ ਹੈ ਕੱਲ?
ਵੱਡੀ ਵੱਡੀ ਤਾਦਾਦ ਦੇ ਵਿੱਚ ਪੂਰੇ ਪਟਿਆਲਾ ਲੋਕ ਸਭਾ ਹਲਕੇ ਤੋਂ ਲੋਕ ਪਹੁੰਚ ਰਹੇ ਹੈ। ਹਰ ਕੋਨੇ-ਕੋਨੇ ਤੋਂ ਲੋਕਾਂ ਦਾ ਬੜਾ ਉਤਸ਼ਾਹ ਹੈ। ਅਸੀਂ ਮੈਂ ਪੂਰੇ ਲੋਕ ਸਭਾ ਪਟਿਆਲੇ ਦੇ ਹਰ ਹਲਕੇ ਜਾ ਕੇ ਮੀਟਿੰਗਸ ਲਈਆਂ ਔਰ ਲੋਕਾਂ ਦਾ ਬੜਾ ਉਤਸ਼ਾਹ ਹੈ। ਲੋਕ ਪਰਿਵਾਰ ਸਮੇਤ, ਆਪਣੇ ਪਰਿਵਾਰਾਂ ਦੇ ਬੱਚਿਆਂ ਸਮੇਤ ਤੱਕ ਆਉਣਾ ਚਾਹੁੰਦੇ ਹੈ ਔਰ ਮੈਨੂੰ ਉਮੀਦ ਹੈ ਕਿ ਪੰਜਾਬ ਦੀ ਇੱਕ ਕਾਮਯਾਬ ਰੈਲੀ ਇੱਥੇ ਹੋਣ ਜਾ ਰਹੀ ਹੈ।
ਕਿੰਨੇ ਕੁ ਵਜੇ ਤੱਕ ਸੰਬੋਧਨ ਕਰਨਗੇ ਬਰਾੜ ਸਾਹਿਬ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨੇ?
ਪ੍ਰਧਾਨ ਮੰਤਰੀ ਦਾ ਜੋ ਟਾਈਮ ਦੋ ਵਜੇ ਦਾ ਸਾਨੂੰ ਅਜੇ ਤੱਕ ਮਿਲਿਆ ਔਰ ਉਮੀਦ ਹੈ ਕਿ ਟਾਈਮ ਤੇ ਪ੍ਰੋਗਰਾਮ ਆਊਗਾ।
Thank you.